ਕੇਸਰੀ ਚੈਪਟਰ ਦੋ ਹਰ ਪੰਜਾਬੀ ਨੂੰ ਖਾਸ ਕਰਕੇ ਤੇ ਹਰ ਭਾਰਤੀ ਨੂੰ ਦੇਖਣੀ ਜ਼ਰੂਰੀ ਹੈ। ਇਹਦੀ ਕਹਾਣੀ ਕਰਨ ਸਿੰਘ ਤਿਆਗੀ ਹੋਰਾਂ ਵੱਲੋਂ ਲਿਖੀ ਗਈ ਹੈ, ਨਾਲ ਅੰਮ੍ਰਿਤਪਾਲ ਸਿੰਘ ਬਿੰਦਰਾ ਤੇ ਨਿਰਦੇਸ਼ਨ ਵੀ ਇਹਨਾਂ ਦਾ ਕਰਨ ਸਿੰਘ ਤਿਆਗੀ ਨੇ ਦਿੱਤਾ ਹੈ। ਕਹਾਣੀ ਬੜੀ ਰੌਚਕ ਹੈ। ਆਪਾਂ ਜਲਿਆਂਵਾਲੇ ਬਾਗ ਦੇ ਸਾਕੇ ਨੂੰ ਯਾਦ ਕਰਦੇ ਹਾਂ। ਉੱਨੀ ਸੌ ਉੱਨੀ ਦੀ ਵਿਸਾਖੀ ਨੂੰ ਜਲਿਆਂਵਾਲੇ ਬਾਗ ਵਿੱਚ ਜੋ ਦਰਦਨਾਕ ਕਾਂਡ ਹੋਇਆ, ਉਹਨੇ ਪੂਰੇ ਪੰਜਾਬ ਨੂੰ ਤਾਂ ਕੀ, ਭਾਰਤ ਨੂੰ ਕੀ, ਪੂਰੇ ਵਿਸ਼ਵ ਨੂੰ ਹਿਲਾ ਕੇ ਰੱਖ ਦਿੱਤਾ। ਕਿੰਨੀਆਂ ਜਾਨਾਂ ਗਈਆਂ, ਕਿੰਨੇ ਲੋਕ ਮਾਰੇ ਗਏ। ਪੰਜਾਬੀਆਂ ਦਾ ਗੁੱਸਾ, ਰੋਸ ਆਪਣੀ ਚਰਮ ਸੀਮਾ ਪਰ ਪੁੱਜ ਗਿਆ। ਅੱਜ ਵੀ ਜਲਿਆਂਵਾਲੇ ਬਾਗ ਨੂੰ ਅਸੀਂ ਬਹੁਤ ਸ਼ਿੱਦਤ ਨਾਲ ਯਾਦ ਕਰਦੇ ਹਾਂ, ਪਰ ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਇਸ ਕਾਂਡ ਤੋਂ ਬਾਅਦ ਜਨਰਲ ਡਾਇਰ, ਜਿਹਦੇ ਤੇਵਰ ਅਜੇ ਵੀ ਉਨੇ ਹੀ ਤਿੱਖੇ ਤੇ ਬਲਕਿ ਵੱਧ ਗਏ ਤੇ, ਉਸ ਤੇ ਕੇਸ ਦੱਖਣੀ ਸੂਬੇ ਦੇ ਜਸਟਿਸ ਸ਼ੰਕਰ ਨਾਇਰ ਨੇ ਕੀਤਾ। ਇਹ ਕਹਾਣੀ ਉਸ ਕਾਂਡ ਤੇ ਹੀ ਆਧਾਰਿਤ ਹੈ। ਜਸਟਿਸ ਸ਼ੰਕਰ ਨਾਇਰ ਦਾ ਕੋਈ ਲਾਗਾ ਦੇਗਾ ਪੰਜਾਬ ਨਾਲ ਨਹੀਂ। ਜਿਸ ਦਿਨ ਜਲਿਆਂਵਾਲਾ ਬਾਗ ਕਾਂਡ ਹੁੰਦਾ ਹੈ, ਉਸ ਦਿਨ ਸਗੋਂ ਅੰਗਰੇਜ਼ੀ ਸਰਕਾਰ ਵੱਲੋਂ ਜਸਟਿਸ ਸ਼ੰਕਰ ਨਾਇਰ ਨੂੰ ਸਨਮਾਨ ਦਿੱਤਾ ਜਾਂਦਾ ਹੈ। ਉਧਰ ਗੋਲੀਆਂ ਵੱਜ ਰਹੀਆਂ, ਇੱਧਰ ਤਾੜੀਆਂ ਵੱਜ ਰਹੀਆਂ। ਬੰਦੇ ਮਰ ਜਾਂਦੇ ਆ, ਜ਼ਖਮੀ ਹੋ ਜਾਂਦੇ ਆ। ਜਨਰਲ ਡਾਇਰ ਬਿਨਾਂ ਚੇਤਾਵਨੀ ਦਿੱਤੇ ਗੋਲੀਆਂ ਚਲਾ ਦਿੰਦਾ ਹੈ। ਹਾਹਾਕਾਰ ਮਚ ਜਾਂਦੀ ਹੈ, ਰੌਲਾ ਪੈ ਜਾਂਦਾ ਹੈ, ਲੋਕਾਂ ਦਾ ਗੁੱਸਾ ਬਹੁਤ ਉੱਚੇ ਅਸਮਾਨ ਤੇ ਚੜ੍ਹ ਜਾਂਦਾ ਹੈ, ਪਰ ਬੇਵਸ ਲੋਕ। ਤਾਂ ਸਰਕਾਰ ਇੱਕ ਨੀਤੀ ਲਿਆਉਂਦੀ ਆ ਕਿ ਕਰਾਊਨ, ਕਰਾਊਨ ਮਤਲਬ ਬਰਤਾਨੀਆ ਸਰਕਾਰ, ਕਿ ਕਰਾਊਨ ਉਹਨਾਂ ਨੂੰ ਜੋ ਵਿਅਕਤੀ ਸ਼ਹੀਦ ਹੋ ਗਏ ਉਹਨਾਂ ਦੇ ਵਾਰਸਾਂ ਨੂੰ ਇੱਕ ਫਾਰਮ ਭਰਾਉਂਦੀ ਹੈ ਤੇ ਫਾਰਮ ਭਰਾ ਕੇ ਪੱਚੀ ਰੁਪਏ ਮੁਆਵਜ਼ਾ ਦਿੰਦੀ ਆ ਕਿ ਇਹਦਾ ਮਤਲਬ ਆ ਕਿ ਸਾਨੂੰ ਹੁਣ ਕਰਾਊਨ ਨਾਲ ਕੋਈ ਵੀ ਨਾਰਾਜ਼ਗੀ ਨਹੀਂ। ਪਰ ਉਸ ਤੋਂ ਪਹਿਲਾਂ ਇੱਕ ਪ੍ਰੀਸ਼ਦ ਬਣਾਈ ਜਾਂਦੀ ਆ ਵਾਇਸਰਾਏ ਵੱਲੋਂ ਤੇ ਉਹਦੇ ਜਿੰਨੇ ਮੈਂਬਰ ਹੁੰਦੇ ਉਹਨਾਂ ਵਿੱਚ ਇੱਕ ਮੈਂਬਰ ਭਾਰਤੀ ਲੈਣਾ ਹੁੰਦਾ ਹੈ। ਜੋ ਭਾਰਤੀ ਮੈਂਬਰ ਕੁਦਰਤੀ ਜੋ ਸਰਕਾਰ ਪੱਖੀ ਹੁੰਦਾ ਹੈ, ਉਹ ਸ਼ੰਕਰਨ ਨਾਇਰ ਹੁੰਦਾ ਹੈ।
ਇਹਨੂੰ ਮੈਂਬਰ ਲਿਆ ਜਾਂਦਾ ਹੈ। ਤੇ ਜਦੋਂ ਇਹਨੂੰ ਮੈਂਬਰ ਲਿਆ ਜਾਂਦਾ ਹੈ ਤਾਂ ਉਹ ਕਹਿੰਦੇ ਵੀ ਇੱਕ ਵਾਰ ਤੁਸੀਂ ਇੱਥੇ ਦੇਖ ਆਓ ਜਾ ਕੇ, ਤਾਂ ਕਿ ਅਮ, ਪ੍ਰਭਾਵ ਸਰਕਾਰ ਇਹ ਬਣਾਉਣਾ ਬਣਾਉਣਾ ਚਾਹੁੰਦੀ ਆ ਕਿ ਅਸੀਂ ਕੋਈ ਵੀ ਗਲਤ ਕੰਮ ਨਹੀਂ ਕਰਨਾ, ਸੱਚਾਈ ਨੂੰ ਸਾਹਮਣੇ ਲਿਆਉਣਾ, ਵੀ ਤੁਸੀਂ ਜਾ ਕੇ ਦੇਖੋ, ਮਿਲੋ ਲੋਕਾਂ ਨੂੰ। ਫਿਰ ਜਦੋਂ ਸ਼ੰਕਰਨ ਦੇਖਦਾ ਹੈ ਕਿ ਉੱਥੇ ਤਾਂ ਲੋਕ ਬਹੁਤ ਬੇਵਸ ਆ, ਕਿੰਨੇ ਲੋਕ ਮਾਰੇ ਗਏ, ਪੱਚੀ ਰੁਪਏ ਮਿਲ ਰਹੇ ਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਾਹਦੇ ਫਾਰਮ ਭਰ ਰਹੇ ਆ। ਇੱਕ ਹੋਰ ਗੱਲ ਵਿੱਚ ਰਹਿ ਗਈ ਕਿ ਇਹ ਕਿਰਪਾਲ ਸਿੰਘ ਕਵੀ ਹੋਇਆ, ਉਹਦਾ ਇੱਕ ਸ਼ਾਗਿਰਦ ਖੁਦੀ ਰਾਮ ਜੀ ਨੇ ਕਿ ਬੰਬ ਚਲਾ ਦਿੱਤਾ, ਉਹਨੂੰ ਸ਼ੰਕਰਨ ਸਜ਼ਾ ਦਵਾਉਂਦਾ ਹੈ ਕਿ ਤੁਹਾਡੀ ਕਵਿਤਾ ਤਾਂ ਬਹੁਤ ਵਧੀਆ ਹੈ, ਪਰ ਤੁਸੀਂ ਕਾਰਜ ਜਿਹੜਾ ਉਹ ਸਰਕਾਰ ਵਿਰੋਧੀ ਕਰਦੇ ਆ। ਉਸ ਕਾਂਡ ਵਿੱਚ ਕਿਰਪਾਲ ਸਿੰਘ ਦਾ ਬੇਟਾ ਵੀ ਹੁੰਦਾ ਹੈ ਤੇ ਕਿਰਪਾਲ ਸਿੰਘ ਦੀ ਪਤਨੀ ਤੇ ਉਹਦੀ ਬੇਟੀ ਉਹ ਸ਼ਹੀਦ ਹੋ ਜਾਂਦੇ ਆ। ਉਹਦਾ ਬੇਟਾ ਉਹਦੇ ਵਾਸਤੇ ਸੰਘਰਸ਼ ਕਰ ਰਿਹਾ ਹੈ ਇਨਸਾਫ ਵਾਸਤੇ, ਉਹ ਫਾਰਮ ਨਹੀਂ ਭਰਦਾ, ਉਹ ਇਨਸਾਫ ਮੰਗਦਾ। ਸ਼ੰਕਰਨ ਦੇਖਦਾ ਉਹਨੂੰ, ਹੋਰ ਆਲੇ ਦੁਆਲੇ ਦੇਖਦਾ ਹੈ, ਉਹਦੇ ਘਰ ਵੀ ਜਾਂਦਾ ਹੈ ਬੱਚੇ ਦੇ। ਤੇ ਜਦੋਂ ਉਹ ਫਿਰ ਆ ਕੇ ਕਹਿੰਦੇ ਵੀ ਜਿਹੜੇ ਬੰਦੇ ਮਾਰੇ ਗਏ ਆ ਉਹ ਤਾਂ ਬਹੁਤ ਜ਼ਿਆਦਾ ਹੈ, ਵੀ ਜਿਹੜੀ ਅਸੀਂ ਦੱਸ ਰਹੇ ਆ ਉਹ ਬਹੁਤ ਘੱਟ ਆ, ਵੀ ਗਿਣਤੀ 'ਚ ਫਰਕ ਕਿਉਂ ਆ? ਉਹ ਕਹਿੰਦਾ ਜੀ ਫਰਕ, ਕਹਿੰਦੇ ਵੀ ਚਲੋ ਡਾਇਰ ਆ ਰਿਹਾ ਹੈ, ਵੀ ਤੁਸੀਂ ਆਪਣੀ ਸ਼ਿਕਾਇਤ ਉਹਨੂੰ ਦੱਸ ਦਿਓ। ਇਹਨਾਂ ਨੂੰ ਇੱਕ ਹੋਰ ਬੰਦਾ ਬਹੁਤ ਪੁਰਾਣਾ ਡਾਇਰ ਦੇ ਵਿੱਚ ਕੰਪਨੀ ਵਿੱਚ ਰਿਹਾ ਹੁੰਦਾ, ਉਹ ਉਹ ਵੀ ਆਉਂਦਾ। ਉਹ ਕਹਿੰਦੇ ਵੀ ਜੀ ਬਹੁਤ ਪੁਰਾਣਾ ਆ ਰਿਹਾ ਹੈ, ਕਹਿੰਦੇ ਇਹਨੂੰ ਵੀ ਲਿਆਓ। ਉਹ ਬੰਦਾ ਆ ਕੇ ਕਹਿੰਦਾ ਜੀ ਮੇਰੀ ਸ਼ਿਕਾਇਤ ਆ ਜਨਰਲ ਡਾਇਰ ਦੇ ਖਿਲਾਫ। ਉਹ ਕਹਿੰਦੇ ਅੱਛਾ ਵੀ ਸ਼ਿਕਾਇਤ ਲਿਆਓ। ਉਹ ਕਹਿੰਦੇ ਵੀ ਜਨਰਲ ਡਾਇਰ ਕਹਿੰਦੇ ਲਿਆਓ। ਕਹਿੰਦੇ ਜੀ ਮੈਂ ਅਸੀਂ ਤੁਹਾਨੂੰ ਦੇਣੀ ਆ। ਅਫਸਰ ਕਹਿੰਦਾ ਨਹੀਂ, ਕਹਿੰਦਾ ਇੱਕੋ ਗੱਲ ਦੇ ਦਿਓ। ਜਦੋਂ ਸ਼ਿਕਾਇਤ ਦਿੰਦਾ ਹੈ, ਤਾਂ ਜਨਰਲ ਡਾਇਰ ਬਿਨਾਂ ਪੜ੍ਹੇ ਬਿਨਾਂ ਦੇਖੇ ਉਹਦੀ ਸ਼ਿਕਾਇਤ ਇਸ ਤਰ੍ਹਾਂ ਪਾੜ ਦਿੰਦਾ ਤੇ ਪਾੜ ਕੇ ਉਹ ਵਿਚਾਰਾ ਚਲੇ ਜਾਂਦਾ। ਫਿਰ ਉਹ ਅਫਸਰ ਪੁੱਛਦਾ ਹੈ ਸ਼ੰਕਰਨ ਨੂੰ, ਕਹਿੰਦਾ ਤੁਹਾਡੀ ਕੋਈ ਸ਼ਿਕਾਇਤ ਸੀ ਡਾਇਰ ਦੇ ਖਿਲਾਫ? ਉਹ ਕਹਿੰਦਾ ਨਹੀਂ ਜੀ, ਮੇਰੀ ਕੋਈ ਸ਼ਿਕਾਇਤ ਨਹੀਂ ਸੀ। ਜਦੋਂ ਫਿਰ ਕਮੇਟੀ ਬੈਠਦੀ ਆ, ਕਮੇਟੀ ਲਿਖਦੀ ਆ ਨਾਟ ਗਿਲਟੀ, ਨਾਟ ਗਿਲਟੀ, ਵੀ ਦੋਸ਼ੀ ਨਹੀਂ ਜਨਰਲ ਡਾਇਰ। ਹੁਣ ਇਹ ਭਾਰਤੀ ਹੁੰਦਾ ਹੈ ਤੇ ਉੱਥੇ ਨੇ ਇੱਕ ਹੋਰ ਚੀਜ਼ ਦੇਖ ਲਈ ਹੁੰਦੀ ਹੈ ਕਿ ਜੋ ਕਲੱਬ ਹੁੰਦਾ ਉੱਥੇ ਬਾਹਰ ਲਿਖਿਆ ਹੁੰਦਾ Indians and dogs are not allowed, ਭਾਰਤੀ ਦੇ ਕੁੱਤੇ ਦਾ ਅੰਦਰ ਆਉਣਾ ਮਨ੍ਹਾ ਹੈ ਇਹਦੇ ਅੰਦਰ। ਫਿਰ ਵੀ ਚਲੋ ਸਰਕਾਰੀ ਤਾਂ ਹੁੰਦਾ ਹੈ, ਉਹ ਸਾਰਾ ਅਮ, ਤੰਤਰ ਇਹਦੇ ਅੰਦਰ ਤਾਂ ਸਾਰਾ ਸਰਕਾਰੀ ਤੰਤਰ ਹੁੰਦਾ ਹੈ, ਪਰ ਫਿਰ ਵੀ ਜੋ ਭਾਰਤੀਅਤਾ ਉਹ ਵੀ ਇਹਦੇ ਅੰਦਰ ਹੁੰਦੀ ਆ। ਤੇ ਉਹ ਫਿਰ ਨਾ ਉੱਥੇ ਲਿਖ ਦਿੰਦਾ ਹੈ, ਕਿਉਂਕਿ ਉਹ ਉਹ ਡਾਇਰ ਦਾ ਤੇਵਰ ਵੀ ਦੇਖ ਲੈਂਦਾ ਹੈ, ਉਹ ਲਿਖ ਦਿੰਦਾ ਗਿਲਟੀ।
ਪਰ ਉਹਦੀ ਜਿਹੜੀ ਕਾਗਜ਼ੀ ਕਾਰਵਾਈ ਸੀ, ਉਹਨੂੰ ਬਿਲਕੁਲ ਗੁੱਛਾ ਮੁੱਛਾ ਕਰਕੇ, ਤੋੜ ਮਰੋੜ ਕਰਕੇ ਸੁੱਟ ਦਿੰਦੇ ਆ। ਉਹਨੂੰ ਕਹਿੰਦੇ ਜੀ ਤੁਹਾਡਾ ਕੰਮ ਖਤਮ ਹੋ ਗਿਆ, ਤੁਸੀਂ ਹੁਣ ਜਾਓ। ਸ਼ੰਕਰ ਨੂੰ ਬੜਾ ਗੁੱਸਾ ਆਉਂਦਾ। ਉਹ ਫਿਰ ਡਾਇਰ ਦੇ ਖਿਲਾਫ ਕੇਸ ਕਰਦਾ ਹੈ। ਜਦੋਂ ਕੇਸ ਕਰਦਾ ਹੈ ਤਾਂ ਕੇਸ, ਕਿਉਂਕਿ ਸਾਰਾ ਤੰਤਰ ਜਿਹੜਾ ਉਹ ਡਾਇਰ ਦੇ ਨੇੜੇ ਆ, ਡਾਇਰ ਤੋਂ ਡਰਦਾ ਹੈ ਤੇ ਸਰਕਾਰੀ ਪੱਖੀ ਹੈ ਜੱਜ, ਵਕੀਲ, ਆਲਾ ਦੁਆਲਾ, ਤੇ ਉੱਥੇ ਫਿਰ ਉਹ ਬੁਰੇ ਤਰੀਕੇ ਨਾਲ ਹਾਰ ਜਾਂਦਾ ਤੇ ਇਹ ਇੱਥੋਂ ਤੱਕ ਕਿ ਉਹਦੇ ਮੂੰਹ ਦੇ ਉੱਤੇ ਕਾਲਖ ਵੀ ਪੋਤੀ ਪੋਥੀ ਜਾਂਦੀ ਆ ਜਿਹੜੀ ਅੰਗਰੇਜ਼ ਆ, ਉਹਨਾਂ ਨੂੰ ਇੰਨਾ ਜ਼ਲੀਲ ਕਰਿਆ ਜਾਂਦਾ ਤੇ ਉਹ ਆਪਣੇ ਵਾਪਸ ਦੱਖਣ 'ਚ ਜਾਣ ਲੱਗਦਾ। ਤਾਂ ਉੱਥੇ ਉਹਨੂੰ ਦਿਲਜੀਤ ਗਿੱਲ, ਅਨੰਨਿਆ ਪਾਂਡੇ ਨੇ ਜਿਹਦਾ ਰੋਲ ਕੀਤਾ, ਉਹ ਮਿਲਦੀ ਆ ਤੇ ਉਹ ਕਹਿੰਦੀ ਵੀ ਤੂੰ ਜਲਿਆਂਵਾਲੇ ਬਾਗ ਇੱਕ ਵਾਰ ਜਾ ਕੇ ਦੇਖ, ਤੂੰ ਭਾਰਤੀ ਆ, ਤੈਨੂੰ ਕੰਧਾਂ ਜਿਹੜੀਆਂ ਉਹ ਕੁਛ ਕਹਿੰਦੀਆਂ ਪ੍ਰਤੀਤ ਹੋਣਗੀਆਂ, ਤੂੰ ਜਾ ਕੇ ਆ। ਉਹ ਵੈਸੇ ਬੜਾ ਨਿਰਾਸ਼ ਹੁੰਦਾ ਤੇ ਉਹ ਇੱਕ ਉਹ ਗੱਲ ਹੋਰ ਕਹਿੰਦੀ ਆ ਵੀ ਉਹ ਜਿਹੜਾ ਬੱਚਾ ਜਿਹੜਾ ਤੈਨੂੰ ਕਹਿ ਰਿਹਾ ਤਾ, ਕਿਰਪਾਲ ਸਿੰਘ ਦਾ ਮੁੰਡਾ ਜਿਹੜਾ ਤੈਨੂੰ ਕਹਿ ਰਿਹਾ ਤਾ ਕਿ ਮੈਨੂੰ ਇਨਸਾਫ ਦਿਵਾਓ, ਉਹ ਮਾਰਿਆ ਜਾ ਚੁੱਕਾ ਹੈ, ਬਾਕੀਆਂ ਤੋਂ ਜਨਰਲ ਡਾਇਰ ਨੇ ਮਾਰਿਆ, ਪਰ ਉਹ ਬੱਚਾ ਤੇਰੇ ਕਾਰਨ ਮਰਿਆ ਕਿਉਂਕਿ ਤੂੰ ਆਵਾਜ਼ ਨਹੀਂ ਉਠਾਈ। ਜੇ ਅਸੀਂ ਭਾਰਤੀ ਅਸੀਂ ਜਾਣਦੇ ਬੁੱਝਦੇ ਅਸੀਂ ਆਵਾਜ਼ ਨਹੀਂ ਉਠਾਉਂਦੇ ਤਾਂ ਅਸੀਂ ਵੀ ਦੋਸ਼ੀ ਹਾਂ। ਇਹ ਸੁਣ ਕੇ ਸ਼ੰਕਰਨ ਜਲਿਆਂਵਾਲੇ ਬਾਗ 'ਚ ਜਾਂਦਾ ਤੇ ਉਹਨੂੰ ਬੜਾ ਮਹਿਸੂਸ ਹੁੰਦਾ ਕਿ ਬਹੁਤ ਗਲਤ ਹੋਇਆ ਹੋਇਆ, ਕੰਧਾਂ ਤੇ ਨਿਸ਼ਾਨ ਸਾਰੇ ਆਲੇ ਦੁਆਲੇ ਤੇ ਬੜਾ ਦੇਖ ਕੇ ਉਹਦਾ ਮਨ ਪਸੀਜ ਜਾਂਦਾ ਤੇ ਉਹ ਫਿਰ ਦਿਲਜੀਤ ਗਿੱਲ ਦੇ ਨਾਲ ਉਹ ਕੇਸ ਦੁਬਾਰੋਂ ਦੁਬਾਰੇ ਉਹ ਕਰਦੇ ਕੇਸ ਫਾਈਲ ਤੇ ਦਿਲਜੀਤ ਗਿੱਲ ਫਾਈਲ ਕਰਦੇ ਇਸ ਸੈਕਿੰਡ ਦੇ ਤੌਰ ਤੇ ਨਾਲ ਜਾਂਦਾ। ਕੇਸ ਜਦੋਂ ਸ਼ੁਰੂ ਹੁੰਦਾ ਤਾਂ ਜਨਰਲ ਡਾਇਰ ਕਹਿੰਦਾ ਕਿ ਮੈਂ ਵੀ ਕੋਈ ਇੰਗਲੈਂਡ ਤੋਂ ਵਧੀਆ ਵਕੀਲ ਲਿਆਂਦਾ। ਕਹਿੰਦਾ ਇਹ ਨਾ ਕਰੋ, ਤੂੰ ਇੱਥੋਂ ਭਾਰਤ ਦਾ ਕੋਈ ਸਰਕਾਰੀ ਵਕੀਲ ਬਹੁਤ ਵਧੀਆ ਵਕੀਲ ਹੋਵੇ ਉਹਨੂੰ ਕਰ। ਤੇ ਫਿਰ ਮੈਕਿਨਲੇ ਆਰ ਮਾਧਵਨ, ਬਹੁਤ ਖੂਬਸੂਰਤ ਰੋਲ ਜਿਨ੍ਹਾਂ ਨੇ ਕੀਤਾ, ਉਹਨੂੰ ਲਿਆ ਜਾਂਦਾ ਹੈ, ਐਂਗਲੋ ਇੰਡੀਅਨ। ਉਹ ਵੀ ਪੁਰਾਣਾ ਜਾਣੂ ਆ ਸ਼ੰਕਰਨ ਦਾ। ਉਹ ਕੇਸ ਬਹੁਤ ਭਿੜਦਾ ਫਿਰ ਉੱਥੇ ਉੱਥੇ ਬਹੁਤ ਪੱਖਾਂ ਤੇ ਬੜੇ ਪੱਖ ਜਿਹੜੇ ਸਰਕਾਰੀ ਆਲੇ ਦੁਆਲੇ ਦੇ ਜਲਿਆਂਵਾਲੇ ਬਾਗ ਨਾਲ ਸੰਬੰਧਿਤ ਉਸ ਸਮੇਂ ਦੀ ਪਲ ਪਲ ਦੀ ਜੋ ਸਮੀਖਿਆ ਉਹ ਸਾਰੀ ਸਾਹਮਣੇ ਆਉਂਦੀ ਆ। ਇੱਥੋਂ ਤੱਕ ਕਿ ਮਾਰਥਾ ਇੱਕ ਲੇਡੀ ਆ, ਉਹਨੂੰ ਵੀ ਸਾਹਮਣੇ ਕਰਿਆ ਜਾਂਦਾ ਕਿ ਇਹਦੇ ਨਾਲ ਇਹਦੀ ਇੱਜ਼ਤ ਨਾਲ ਖਿਲਵਾੜ ਕੀਤਾ ਗਿਆ। ਜੋ ਜਲਿਆਂਵਾਲੇ ਬਾਗ ਦੇ ਵਿੱਚ ਬੰਦੇ ਤੇ ਉਹ ਹਥਿਆਰਬੰਦ ਤੇ ਉਹਨਾਂ ਦਾ ਮਕਸਦ ਤਾਂ ਕਿ ਅਸੀਂ ਸਰਕਾਰੀ ਤੰਤਰ ਨੂੰ ਖਤਮ ਕਰ ਦੇਣਾ। ਇਸ ਲਈ ਇਸ ਡਰ ਕਰਕੇ ਜਨਰਲ ਡਾਇਰ ਨੇ ਗੋਲੀ ਚਲਾਈ। ਪਰ ਸ਼ੰਕਰਨ ਇਹ ਸੱਚ ਸਾਹਮਣੇ ਲਿਆਉਂਦਾ ਕਿ ਜਨਰਲ ਡਾਇਰ ਦੂਨ ਸਕੂਲ 'ਚ ਪੜ੍ਹਿਆ, ਇਹ ਹਕਲਾ ਕੇ ਬੋਲਦਾ, ਇਸ ਕਰਕੇ ਉੱਥੇ ਭਾਰਤੀ ਜਿਹੜੇ ਬੱਚੇ ਤੇ ਉਹ ਇਹਦਾ ਮਜ਼ਾਕ ਉਡਾਉਂਦੇ ਤੇ, ਇਸ ਕਾਰਨ ਇਹ ਇਹਦੇ ਮਨ ਵਿੱਚ ਬਚਪਨ ਤੋਂ ਹੀ ਭਾਰਤੀਆਂ ਪ੍ਰਤੀ ਘ੍ਰਿਣਾ, ਨਫ਼ਰਤ, ਇਸ ਲਈ ਇਹਨੇ ਉਹ ਜਿਹੜੀ ਨਫ਼ਰਤ ਆ ਉਹ ਵਧੀ ਗਈ, ਵਧੀ ਗਈ, ਵਧੀ ਗਈ, ਉੱਥੇ ਇਹਨੇ ਦਾ ਬਦਲਾ ਲਿਆ। ਤੇ ਹੋਰ ਵੀ ਬਹੁਤ ਸਾਰੇ ਤੱਥ ਸਿੱਧੇ ਸਿੱਧੇ ਤਰੀਕੇ ਨਾਲ ਇਕੱਠੇ ਕਰਦੇ ਆ ਤੇ ਉਹ ਅਦਾਲਤ ਸਾਹਮਣੇ ਪੇਸ਼ ਕਰਦੇ ਆ, ਪਰ ਅਦਾਲਤ ਉਹ ਸਾਰੇ ਸਬੂਤਾਂ ਨੂੰ ਬਹੁਤ ਹੀ ਮਹੱਤਤਾ ਦਿੰਦੀ ਨਹੀਂ। ਜਿਊਰੀ ਬੈਠੀ ਆ, ਪਰ ਜਿਊਰੀ 'ਚ ਸਾਰੇ ਅੰਗਰੇਜ਼। ਜੇ ਜਿਊਰੀ ਫੈਸਲਾ ਕਰੂਗੀ ਤਾਂ ਜੱਜ ਨੇ ਜਿਊਰੀ ਨੂੰ ਦੇਖ ਕੇ ਆਪਣਾ ਜਿਹੜਾ ਜਵਾਬ ਦੇਣਾ। ਜਨਰਲ ਡਾਇਰ ਉੱਥੇ ਵੀ ਬਰੀ ਹੋ ਜਾਂਦਾ। ਤਾਂ ਗੁੱਸੇ ਵਿੱਚ ਸ਼ੰਕਰਨ ਜੱਜ ਨੂੰ ਗਾਲਾਂ ਕੱਢਦਾ, ਤਾਂ ਜੱਜ ਨੂੰ ਕਹਿੰਦਾ ਵੀ ਤੂੰ ਮੈਨੂੰ ਗਾਲਾਂ ਕੱਢ ਰਿਹਾ, ਅਦਾਲਤੀ ਤੋਹੀਨ ਕਰ ਰਿਹਾ, ਵੀ ਤੇਰਾ ਤਾਂ ਲਾਇਸੈਂਸ ਰੱਦ ਹੋਊਗਾ, ਕੇਸ ਤਾਂ ਜਿੱਤ ਗਏ ਹਾਰ ਗਏ ਲੱਗ ਜੀ ਜਾ, ਤੇਰਾ ਲਾਇਸੈਂਸ ਰੱਦ ਹੋਊਗਾ, ਤੇਰਾ ਮਾਰਸ਼ਲ ਹੋਊਗਾ, ਕੋਰਟ ਮਾਰਸ਼ਲ। ਤੇ ਫਿਰ ਉਹਨੂੰ ਮਤਲਬ ਉੱਥੇ ਇੱਕ ਪੂਰੀ ਅਦਾਲਤ ਲੱਗਦੀ ਹੈ ਜਿੱਥੇ ਸਾਰੇ ਅਫਸਰ ਸਾਹਿਬਾਨ ਆਉਂਦੇ ਆ, ਤੇ ਜਨਰਲ ਡਾਇਰ ਤੇ ਮੈਕਿਨਲੇ ਇਹ ਕਹਿੰਦੇ ਆ ਕਿ ਆਪਾਂ ਨੇ ਇਹਦਾ ਪੂਰਾ ਜਲੂਸ ਕੱਢਣਾ ਹੈ, ਵੀ ਪੂਰੀ ਪ੍ਰੈਸ ਨੂੰ ਬੁਲਾਓ, ਕਿਉਂਕਿ ਪਹਿਲਾਂ ਪ੍ਰੈਸ ਉੱਥੇ ਪਹਿਲਾਂ ਜੋ ਜਨਰਲ ਡਾਇਰ ਦੇ ਟਾਈਮ ਚੱਲਦੀ ਸੀ ਉੱਥੇ ਪ੍ਰੈਸ ਨੂੰ ਬਾਹਰ ਕੱਢਤਾ ਤਾ, ਕਿਉਂਕਿ ਪ੍ਰੈਸ ਫਿਰ ਉਹ ਸਾਰੀਆਂ ਖਬਰਾਂ ਛਾਪੀ ਜਾਂਦੀ ਸੀ। ਇੱਥੇ ਪ੍ਰੈਸ ਸਾਰੀ ਆ ਗਈ, ਪ੍ਰੈਸ ਨੂੰ ਬੁਲਾ ਲਿਆ ਜਾਂਦਾ, ਸਾਰੇ ਜਦੋਂ ਇਕੱਠੇ ਹੋ ਜਾਂਦੇ ਆ ਤਾਂ ਫਿਰ ਸ਼ੰਕਰਨ ਉਹ ਫੈਕਟ, ਉਹ ਅੰਕੜੇ, ਉਹ ਤੱਥ ਜਿਹੜੇ ਉੱਥੇ ਉਹ ਨਹੀਂ ਦੱਸ ਸਕਦਾ ਤਾ, ਕਿਉਂਕਿ ਉੱਥੇ ਸਭ ਕੁਛ ਨਾ ਕੋਲ ਤਾਂ ਮੀਡੀਆ ਹੈ ਨਹੀਂ ਤਾਂ ਉੱਥੇ ਇੱਕੋ ਕੇਸ ਚੱਲਿਆ ਤਾ। ਤਾਂ ਇੱਥੇ ਜਦੋਂ ਸਾਰਾ ਮੀਡੀਆ ਉਹਨਾਂ ਕੋਲ ਬੈਠਾ ਹੈ, ਸਾਰੇ ਅਫਸਰ ਸਾਹਿਬਾਨ ਬੈਠੇ ਆ, ਜੱਜ ਬੈਠੇ ਆ, ਤਾਂ ਉੱਥੇ ਉਹ ਸਾਰੀ ਪੋਲ ਹੈ ਜਿਹੜੀ ਉਹਨਾਂ ਦੀ ਖੋਲ੍ਹ ਦਿੰਦਾ, ਜਿਹਦੇ ਕਾਰਨ ਡਾਇਰ ਨੂੰ ਬੜੀ ਨਮੋਸ਼ੀ ਦਾ ਮੂੰਹ ਦੇਖਣਾ ਪੈਂਦਾ। ਮਾਈਕਲ ਓਡਵਾਇਰ ਦਾ ਜੋ ਪਦ ਆ ਉਹ ਹੇਠਾਂ ਆ ਜਾਂਦਾ, ਸਾਰੇ ਪਾਸੇ ਬਰਤਾਨੀਆ ਦੀ ਥੂ ਥੂ ਹੋ ਜਾਂਦੀ ਆ ਇਸ ਕੇਸ ਕਾਰਨ। ਇਹ ਕੇਸ ਜਲਿਆਂਵਾਲੇ ਬਾਗ ਕਾਂਡ ਨਾਲ ਤੇ ਪੂਰੇ ਸਿਸਟਮ ਦੇ ਨਾਲ ਇੱਕ ਇਹੋ ਜਿਹੀ ਲਹਿਰ ਬਣਾ ਦਿੰਦਾ ਕਿ ਜਨਰਲ ਡਾਇਰ ਉਸ ਤੋਂ ਕੁਝ ਸਮੇਂ ਬਾਅਦ ਉਹਦੀ ਉਹਦੇ ਵਿਰੋਧ 'ਚ ਇਸ ਤਰ੍ਹਾਂ ਦੀ ਲਹਿਰ ਚਲੀ ਜਾਂਦੀ ਆ, ਤਾਂ ਉਹ ਉਹਦੇ ਜੋ ਪਰਿਵਾਰ ਆ ਉਹ ਵੀ ਛੱਡ ਕੇ ਚਲੇ ਜਾਂਦਾ। ਕੁਝ ਸਾਲਾਂ ਬਾਅਦ ਉਹ ਇਕੱਲਤਾ ਦੀ ਮੌਤ ਮਰਦਾ। ਉੱਥੇ ਉਹਦੇ ਮਾਰਨ 'ਚ ਜਿਹੜੀ ਜਿਊਰੀ ਤੀ, ਉਹਦੇ ਜਿਹੜੇ ਤਿੰਨ ਮੈਂਬਰ ਤੇ ਉਹ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਆ, ਕਿਉਂਕਿ ਉਹ ਵੀ ਜਦੋਂ ਜਿਊਰੀ ਫੈਸਲਾ ਦਿੰਦੀ ਆ ਤਾਂ ਉੱਥੇ ਲਿਖਦੇ ਆ ਵੀ ਗਿਲਟੀ, ਕਿ ਜਨਰਲ ਡਾਇਰ ਦੋਸ਼ੀ ਆ। ਇਸ ਲਈ ਉਹ ਜਿਹੜੀ ਜਿਊਰੀ ਆ, ਉਹ ਜਿਊਰੀ ਨੂੰ ਵੀ ਨਜ਼ਰ ਅੰਦਾਜ਼ ਪਹਿਲਾਂ ਅਦਾਲਤ ਕਰ ਚੁੱਕੀ ਆ, ਪਰ ਜਦ ਉਹ ਸਾਰੀ ਪ੍ਰੈਸ ਇਕੱਠੀ ਆ ਤਾਂ ਉੱਥੇ ਸ਼ੰਕਰਨ ਸਾਰੇ ਰਾਜ਼ ਆ ਜਿਹੜੇ ਖੋਲ੍ਹ ਦਿੰਦਾ। ਇਹ ਵੀ ਖੋਲ੍ਹ ਦਿੰਦਾ ਕਿ ਜੱਜ ਨੂੰ ਕੋਈ ਆਫਰ ਕੀਤੀ ਗਈ ਆ ਕਿ ਉਹਨੂੰ ਕੋਈ ਮਤਲਬ ਕਿਸ ਤਰੀਕੇ ਨਾਲ ਉਹਨੂੰ ਉਤਸ਼ਾਹਿਤ ਕੀਤਾ ਜਾਣਾ ਜਾਂ ਉਹਨੂੰ ਕਿਵੇਂ ਲਾਭ ਪਹੁੰਚਾਇਆ ਜਾਣਾ। ਇਸ ਤਰ੍ਹਾਂ ਇਹ ਸਾਰੀ ਫਿਲਮ ਬਹੁਤ ਹੀ ਮਾਰਮਿਕ ਤਰੀਕੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਫਿਲਮਾਈ ਗਈ ਆ। ਇਹਦੇ ਵਿੱਚ ਡਾਇਰ, ਸਾਈਮਨ ਪੇਸਲੇ ਡੇ, ਲਾਰਡ ਚੈਮਸਫੋਰਡ ਦਾ ਜੋ ਕਿਰਦਾਰ ਹੈ ਅਲੈਕਸ ਓਨੇਲ, ਤੇ ਮਾਈਕਲ ਐਡਵਾਇਰ ਦਾ ਮਾਰਕ ਬੈਨੇਡਿਕਟ, ਜਾਰਜ ਜੱਜ ਮੈਕਾਰਟੀ ਦਾ ਸਵੀਟਨ ਗਦਲੇ, ਮਾਰਥਾ ਸਟੀਵਨਸ ਜਿਹਨੂੰ ਲਿਆਂਦਾ ਗਿਆ ਉੱਥੇ ਉਹਦਾ ਅਲੈਗਜ਼ੈਂਡਰ ਮੋਲੋਨੀ, ਕਿਰਪਾਲ ਸਿੰਘ ਜਿਹੜਾ ਕਵੀ ਦਾ ਰੋਲ ਜਿਹਨੇ ਕੀਤਾ ਪਾਤਰ ਨੇ, ਉਹ ਜੈਪ੍ਰੀਤ ਸਿੰਘ ਤੇ ਕਰਨ ਸਿੰਘ ਤਿਆਗੀ ਨੇ ਤੇ ਫਿਲਮ ਦਾ ਨਿਰਦੇਸ਼ਨ ਕੀਤਾ। ਤੇ ਪੁਸ਼ਪਾ ਪਲਾਤ ਦੀ ਤੇ ਕਥਾਨਕ ਰਘੂ ਪਲਾਤ ਤੇ ਪੁਸ਼ਪਾ ਪਲਾਤ, ਉਹਨਾਂ ਦੀ ਕਿਤਾਬ ਆ The Case That Shook the Empire, ਇਹ ਉਸ ਤੇ ਆਧਾਰਿਤ ਇਹ ਫਿਲਮ ਆ। ਇਸ ਲਈ ਸਾਡਾ ਸਭ ਦਾ ਫਰਜ਼ ਬਣਦਾ ਹੈ ਇਸ ਫਿਲਮ ਨੂੰ ਜ਼ਰੂਰ ਦੇਖੋ, ਬਹੁਤ ਹੀ ਵਧੀਆ ਫਿਲਮ ਹੈ। ਤੇ ਇਹਦਾ ਗੀਤ ਵਾਹ ਵਾਹ ਵਾਹ, ਇਹਦਾ ਗੀਤ ਗੀਤ ਬਾ ਕਮਾਲ। ਉਹ ਸ਼ੇਰਾ ਤੀਰ ਤੇ ਤਾਜ, ਸੁਖਵਿੰਦਰ ਅਮਰਤ ਦਾ ਗੀਤ ਆ, ਮਨਮੋਹਨ ਵਾਰਸ, ਕਮਲ ਹੀਰ ਤੇ ਸੰਗਤਾਰ ਨੇ ਬਹੁਤ ਰੂਹ ਨਾਲ ਗਾਇਆ, ਰੌਂਗਟੇ ਖੜੇ ਕਰਦਾ, ਬਹੁਤ ਵਧੀਆ ਗੀਤ, ਖੂਬਸੂਰਤ ਗੀਤ। ਦੂਜਾ ਕਿੱਥੇ ਗਿਆ ਤੂੰ ਸਾਈਆਂ, ਸ਼ਾਨੀਆ ਕਸ਼ਯਪ ਨੇ ਗਾਇਆ। ਤੇ ਪਰਵਰਦਿਗਾਰ ਵਾਹ, ਬਹੁਤ ਹੀ ਖੂਬਸੂਰਤ ਗੀਤ ਆ। ਮੈਨੂੰ ਇਹ ਫਿਲਮ ਬਹੁਤ ਹੀ ਕਮਾਲ ਦੀ ਫਿਲਮ ਲੱਗੀ ਆ, ਰੌਚਕ ਫਿਲਮ ਲੱਗੀ ਆ। ਇਸ ਲਈ ਸਾਡਾ ਫਰਜ਼ ਬਣਦਾ ਕਿ ਇਹੋ ਜਿਹੀਆਂ ਫਿਲਮਾਂ ਜਿਨ੍ਹਾਂ 'ਤੇ ਬਹੁਤ ਮਿਹਨਤ ਹੋਈ ਹੋਈ ਆ, ਉਹਨਾਂ ਨੂੰ ਦੇਖੀਏ ਤੇ ਉਹਨਾਂ ਦਾ ਮਾਣ ਵਧਾਈਏ। ਜ਼ਰੂਰ ਪਹੁੰਚੋ ਕੇਸਰੀ ਚੈਪਟਰ ਦੋ।